ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਤਲਵੰਡੀ ਭਾਈ ਆ ਜੀ। ਜਿਹੜੇ ਘਰ ਚ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਰੂਟੀਨ ਚ ਹੀ ਪਸ਼ੂ ਆਉਂਦੇ ਆ ਬਾਈ ਕੋਲੇ ਵਿਕਰੀ ਵਾਸਤੇ। ਜ਼ਿਆਦਾਤਰ ਦੋਸਤੋ ਕੱਟੀਆਂ ਝੋਟੀਆਂ ਆਉਂਦੀਆਂ। ਅੱਜ ਦੋਸਤੋ ਤਿੰਨ ਨਗ ਤੁਹਾਨੂੰ ਬੂਰੀਆਂ ਕੱਟੀਆਂ ਦੇ ਵਿੱਚ ਦਿਖਾਉਣੇ ਆ ਤੇ ਤਿੰਨ ਨਗ ਇੱਧਰ ਦੇ ਦੋਸਤੋ ਮੋਹਰਾ ਨਸਲ ਦੇ ਵਿੱਚ ਹੋਣਗੇ। ਤਿੰਨੇ ਹੀ ਕੱਟੀਆਂ ਜਿਹੜੀਆਂ ਦੋਸਤੋ ਦੋ ਦੋ ਥਣਾਂ ਵਾਲੀਆਂ। ਤੁਹਾਨੂੰ ਪਤਾ ਹੀ ਹੈ ਵੀ ਦੋ ਥਣਾਂ ਵਾਲੀ ਕੱਟੀ ਲੱਭਣੀ ਇੱਕ ਵੀ ਬਹੁਤ ਔਖੀ ਹੋ ਜਾਂਦੀ ਹੈ। ਤੇ ਇਸ ਵੀਰ ਕੋਲੇ ਦੋਸਤੋ ਤਿੰਨ ਕੱਟੀਆਂ ਇਸ ਟਾਈਮ ਇਹ ਵਿਕਾਊ ਆ। ਤਿੰਨਾਂ ਕੱਟੀਆਂ ਦੇ ਦੋ ਦੋ ਥਣ ਹੋਣਗੇ ਇਹਨਾਂ ਦੇ। ਬਾਕੀ ਤੁਹਾਨੂੰ ਪੂਰੀ ਤਸੱਲੀ ਦੋਸਤੋ ਕਰਾ ਦੂੰਗਾ। ਬਾਕੀ ਛੇ ਨਗ ਤੁਹਾਨੂੰ ਪ੍ਰੋਪਰ ਦਿਖਾਉਣੇ ਆ ਇਹ ਤੋਰ ਫੇਰ ਕੇ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ, ਉਹਦੀ ਆ ਕੇ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਅਮਰਜੀਤ, ਹੋਰ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਦੱਸੋ?
ਕਿਰਪਾ ਭਗਵਾਨ ਦੀ ਬਹੁਤ।
ਅੱਛਾ, ਮਾਲ ਮੂਲ ਆਈ ਜਾਂਦਾ?
ਮਾਲ ਵਾਧੂ ਆਈ ਜਾਂਦਾ ਵਾ, ਮਾਲਕ ਦੀ ਕਿਰਪਾ ਭਗਵਾਨ।
ਅੱਛਾ, ਵਿਕੀ ਵੀ ਜਾਂਦਾ ਨਾਲ ਹੈ?
ਹਾਂ, ਨਾਲ ਦੀ ਨਾਲ ਵਿਕੀ ਜਾਂਦਾ, ਨਾਲ ਆਈ ਜਾਂਦਾ ਅਮਰਜੀਤ, ਤੈਨੂੰ ਪਤਾ ਹੀ।
ਠੀਕ ਹੈ। ਅੱਛਾ, ਦੋ ਥਣੀਆਂ ਦੇ ਵਿੱਚ ਤਿੰਨ ਝੋਟੀਆਂ ਹਨ ਆਪਣੇ ਕੋਲੇ ਅੱਜ?
ਹਾਂ, ਤਿੰਨ ਝੋਟੀਆਂ ਆਪਣੇ ਕੋਲ ਦੋ।
ਠੀਕ ਹੈ, ਤੇ ਤਿੰਨ ਹੀ ਬੂਰੀਆਂ ਹਨ?
ਹਾਂਜੀ, ਤਿੰਨ ਬੂਰੀਆਂ ਜੀ। ਹਾਂ ਹਾਂਜੀ, ਜਿੱਧਰੋਂ ਮਰਜ਼ੀ ਕਰ ਲਓ, ਇੱਧਰੋਂ ਕਰ ਲਓ ਬੂਰੀਆਂ ਵਾਲੇ ਪਾਸੋਂ।
ਠੀਕ ਹੈ। ਅੱਛਾ, ਇਧਰੋਂ ਸ਼ੁਰੂ ਕਰੀਏ ਕਿ ਉਧਰੋਂ ਕਰੀਏ? ਅੱਛਾ, ਕਿੰਨੇ ਟਾਈਮ ਦੀ ਹੋਊਗੀ ਜਿਹੜੀ ਪਹਿਲੇ ਨੰਬਰ ਤੇ ਬੂਰੀ ਹੈ?
ਹਾਂ ਜੀ, ਇਹ ਵੀਰੇ ਬਸ 14 ਮਹੀਨਿਆਂ ਦੀ।
14 ਮਹੀਨਿਆਂ ਦੀ ਹੈ।
ਹਾਂ,
ਠੀਕ ਹੈ, ਖੋਲ ਲੈ। ਗੇੜੇ ਸਾਰਿਆਂ ਦੇ ਆਪਾਂ ਕਢਾਉਣੇ ਆ, ਕਿਉਂਕਿ ਜਿਹੜੇ ਵੀਰ ਦੂਰ ਆਉਂਦੇ ਆ ਜਾਂ ਬਾਹਰ ਬੈਠੇ ਆ, ਉਹਨਾਂ ਨੂੰ ਅੰਦਾਜ਼ਾ ਜਿਹਾ ਹੋ ਜਾਂਦਾ। ਇਹ ਦੋਸਤੋ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਉਣਾ, 14 ਮਹੀਨੇ ਉਮਰ ਹੈ। ਬੜੀ ਸੋਹਣੀ ਇਹ ਕੱਟੀ, ਬਰੀਕੀਆਂ ਦੇ ਵਿੱਚ, ਸਿੰਗ ਸੁੰਗ ਕਰਮ ਵਾਲੀ ਦੇ ਬੜੇ ਸੋਹਣੇ ਆ, ਸੋਹਣੇ ਢਾਂਚੇ ਦੇ ਵਿੱਚ ਆ। ਬਾਕੀ ਰੰਗ ਰੁੰਗ ਬੜਾ ਸੋਹਣਾ ਇਹਨਾਂ ਦਾ। ਠੀਕ ਹੈ ਜੀ, ਇਹ ਆ ਦੋਸਤੋ, ਬਾਕੀ ਤੋਰ ਤੂਰ ਵੀ ਚੈੱਕ ਕਰ ਲਓ। ਬਸ ਠੀਕ ਹੈ ਬਾਈ, ਮੋੜ ਲਿਆ। 14 ਮਹੀਨੇ ਦੋਸਤੋ ਉਮਰ ਹੈ ਤੇ ਰੇਟ ਦੱਸ ਦੀ ਬਾਈ ਇਹਦਾ।
ਰੇਟ ਵੀਰੇ ਫੋਨ ਤੇ ਕਰਾਂਗਾ।
ਫੋਨ ਤੇ ਕਰਨੇ ਆ
ਹਾਂ, ਰੇਟ ਸਾਰਿਆਂ ਦੇ ਫੋਨ ਤੇ ਕਰਾਂਗੇ।
ਸਾਰੀਆਂ ਦੇ?
ਹਾਂ, ਉਹ ਵਪਾਰੀ ਪੂਰੀ ਫਰਮ ਦੀ ਲੈ ਜਾਂਦੇ ਬਾਈ ਯਾਰ।
ਠੀਕ ਹੈ। ਅੱਛਾ, ਗਾਹਾਂ ਵੇਚਣ ਵੂਚਣ ਨੂੰ ਹਨਾ?
ਹਾਂ ਹਾਂ, ਫਿਰ ਉਹ ਅਗਲੇ ਮੜਾ ਕੋਈ 100 ਹੁੰਦਾ ਅਗਲੇ ਦਾ ਪੜਦਾ।
ਅੱਛਾ ਅੱਛਾ, ਠੀਕ ਹੈ ਦੋਸਤੋ, ਰੇਟ ਇਹ 6 ਨਗਾਂ ਦਾ ਹੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਤੁਹਾਨੂੰ ਨੰਬਰ ਵਾਈਜ਼ ਦੱਸ ਦਿੰਨਾ। ਪਹਿਲੇ ਨੰਬਰ ਤੇ ਇਹ 14 ਮਹੀਨਿਆਂ ਦੀ ਬੂਰੀ ਕੱਟੀ ਤੁਹਾਨੂੰ ਦਿਖਾਈ ਆ, ਤੁਸੀਂ ਨੰਬਰ ਵਾਈਜ਼ ਹੀ ਬਾਈ ਤੋਂ ਪੁੱਛਣਾ। ਦੂਜੇ ਨੰਬਰ ਤੇ ਇਹ ਜਿਹੜੀ ਬੂਰੀ ਕੱਟੀ ਆਪਣੇ ਕੋਲੇ, ਇਹ ਕਿੰਨੇ ਟਾਈਮ ਦੀ ਹੈ?
ਹਾਂ, ਕੱਟੀਆਂ ਵੀ। ਇਹ 13 ਕੁ ਮਹੀਨੇ ਬਸ, 13 14 ਮਹੀਨੇ ਇਹਦੀ ਉਮਰ।
ਅੱਛਾ ਠੀਕ ਹੈ ਦੋਸਤੋ, ਇਸ ਕੱਟੀ ਦੀ ਉਮਰ 13-14 ਮਹੀਨੇ ਆ।
ਉਮਰ ਤੇ ਨਾ ਸੇਮ ਹੀ ਯਾਰ। ਹਾਂ,
ਠੀਕ ਹੈ, ਸਿੰਗ ਸੁੰਗ ਇਹਦੇ ਵੀ ਕੁੰਡੇ ਆ, ਬਾਕੀ ਸੋਹਣੀ ਹੈ ਕੱਟੀ ਤੇ ਰੰਗ ਸੋਹਣਾ ਇਹਦਾ ਵੀ।
ਜਮਾ ਕੁੰਡੇ ਸਿੰਘ, ਹਾਂ ਜਮਾ ਲਾਲ ਰਤੀ
ਠੀਕ ਹੈ, ਹਾਂ, ਲਾਲ ਬੂਰੀ ਜਿਹਨੂੰ ਆਪਾਂ ਕਹਿੰਦੇ ਆ, ਤਿਲਾਂ ਵਾਲੀ ਕੱਟੀ ਆ ਦੋਸਤੋ। ਇਹ ਤੁਹਾਨੂੰ ਦੋਸਤੋ ਦੂਜੇ ਨੰਬਰ ਤੇ ਦਿਖਾ ਰਿਹਾ, ਬੜੇ ਸੋਹਣੇ ਢਾਂਚੇ ਦੇ ਵਿੱਚ ਇਹ ਕੱਟੀ ਹੈ। ਠੀਕ ਹੈ ਬਾਈ, ਮੋੜ ਲਿਆ। ਸਿੰਗ ਗਲਾਈ ਦੇ ਵਿੱਚ ਹੈ, ਕਾਫੀ ਗਲਾਈ ਦੇ ਵਿੱਚ ਕਰ ਲਿਆ।
ਜਮਾ ਗਲਾਈ ਹੋਈ, ਨਿੱਕਾ ਨਿੱਕਾ ਸਿੰਘ।
ਉਮਰ ਦੇ ਹਿਸਾਬ ਨਾਲ ਇਹਨੇ ਇੱਥੇ ਹੀ ਗੋਲ ਕਰ ਜਾਣਾ।
ਹਾਂ
ਬਾਕੀ ਥਣ ਥੁਣ ਦੋਸਤੋ ਤੁਹਾਨੂੰ ਦਿਖਾ ਦਿੰਨਾ ਤੇ ਰੰਗ ਇਹਨਾਂ ਤਿੰਨੇ ਬੂਰੀਆਂ ਕੱਟੀਆਂ ਦੇ ਬੜੇ ਸੋਹਣੇ ਆ।
ਇਹ ਥਣ ਝੋਲੀ ਦੋਸਤੋ ਆਲੋ ਦੋਏ ਦੇਖ ਲਓ ਜੀ, ਠੀਕ ਹੈ। ਥਣ ਚਾਰੇ ਨਿਖੜਵੇ ਹੋਣਗੇ ਤੇ ਬਰਾਬਰ ਬਰਾਬਰ ਦੇ ਹੋਣਗੇ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਦੂਜੇ ਨੰਬਰ ਤੇ ਦੋਸਤੋ ਕੱਟੀ ਦਿਖਾਈ ਹੈ। ਅੱਛਾ, ਜਿਹੜੀ ਤੀਜੇ ਨੰਬਰ ਤੇ ਹੈ, ਇਹ ਥੋੜੇ ਜਿਹੇ ਕਾਲੇਪਨ ਦੇ ਵਿੱਚ ਹਨਾ?
ਹਾਂ, ਇਹ ਕਾਲੇ ਬੰਦ।
ਉਹਨਾਂ ਨਾਲੋਂ ਥੋੜਾ ਜਿਹਾ ਰੰਗ ਇਹਦਾ ਹੋਰ ਆ। ਤੇ ਇਹ ਕਿੰਨੇ ਟਾਈਮ ਦੀ ਹੈ?
ਇਹ ਸਾਲ ਕੁ ਦੀ ਮਸਾਂ ਆ ਜੀ ਹੈ।
ਅੱਛਾ, ਠੀਕ ਹੈ।
ਹਾਂ।
ਦੋਸਤੋ ਇਸ ਕੱਟੀ ਦੀ ਉਮਰ 1 ਸਾਲ ਆ, ਠੀਕ ਹੈ। ਬਾਕੀ ਲਾਲ ਬੂਰੀ ਆ, ਸੋਹਣੇ ਢਾਂਚੇ ਦੀ ਹੈ ਤੇ ਬਾਕੀ ਤੋਰ ਤੂਰ ਤੁਹਾਨੂੰ ਚੈੱਕ ਕਰਾ ਦਿੰਦਾ। ਇਹ ਤੁਹਾਨੂੰ ਤੀਜੇ ਨੰਬਰ ਵਾਲੀ ਬੂਰੀ ਕੱਟੀ ਦਿਖਾਈ ਹੈ। ਬਸ ਠੀਕ ਹੈ ਬਾਈ, ਮੋੜ ਦੇ। ਸਿੰਗ ਸੁੰਗ ਇਹ ਵੀ ਗੋਲਾਈ ਦੇ ਵਿੱਚ ਕਰਦੀ ਆਉਂਦੀ ਹੈ, ਮੂੰਹ ਮਾਂ ਦੀ ਸੋਹਣੀ ਹੈ, ਠੀਕ ਹੈ ਜੀ। ਥਣ ਦਿਖਾ ਦਿੰਦਾ, ਥਣ ਇੱਥੇ ਸਾਰੇ ਨਗਾਂ ਦੇ ਤੁਹਾਨੂੰ ਪਸੰਦ ਆਉਣਗੇ ਤੇ ਸਾਫ ਸੁਥਰੇ ਹੋਣਗੇ, ਠੀਕ ਹੈ ਜੀ। ਆਪ ਵੀ ਵੀਰ ਹੋਣੀ ਪੂਰੀ ਤਸੱਲੀ ਕਰਕੇ ਪਸ਼ੂ ਖਰੀਦਦੇ ਆ, ਠੀਕ ਹੈ ਜੀ। ਤੇ ਆ ਲਓ ਦੋਸਤੋ ਥਣ ਦੇਖ ਲਓ ਜੀ। ਤੇ ਇਹ ਤੁਹਾਨੂੰ ਦਿਖਾਤੀ ਜੀ ਤੀਜੇ ਨੰਬਰ ਤੇ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਧਰੋਂ ਆ ਗਈਆਂ ਆਪਣੇ ਕੋਲੇ ਦੋ ਥਣੀਆਂ ਹਨਾ?
ਹਾਂ, ਦੋ ਥਣਾਂ ਸ਼ੁਰੂ ਹੋਊਗਾ।
ਠੀਕ ਆ। ਅੱਛਾ, ਇਹਦੇ ਥਣ ਦੇਖ ਲਈਏ ਪਹਿਲਾਂ ਕੱਢ ਦੇ।
ਹਾਂ, ਥਣ ਬਜੇ ਵਿਖਾ ਤਸੱਲੀ ਨਾਲ। ਥਣ ਤਾਂ ਬੇਰਾਂ ਨੂੰ ਥਣ ਲੱਗਿਆ ਅਮਰਜੀਤ ਨਾਲ।
ਹਾਂ, ਆ ਲਓ ਦੋਸਤੋ ਥਣ ਦੇਖ ਲਓ ਜੀ, ਦੋ ਥਣ ਹੋਣਗੇ ਜੀ ਤੇ ਓਰੀਜਨਲ ਥਣ ਹੋਣਗੇ।
ਹਾਂ
ਇੱਕ ਇੱਕ ਸਰਾਖ ਹੀ ਇਹਨਾਂ ਚ।
ਹਾਂ, ਇੱਕ ਸਰਾਖ ਵੀਰੇ ਅਮਰਜੀਤ।
ਠੀਕ ਹੈ, ਲੈ ਆ।
ਹਾਂ, ਇਹ ਹੈਗੀ ਵੀਰੇ 14-15 ਮਹੀਨਿਆਂ ਦੀ।
ਕਿੰਨੇ ਕੁ ਟਾਈਮ ਦੀ ਹੋਊਗੀ ਇਹ? ਅੱਛਾ, 14-15 ਮਹੀਨਿਆਂ ਦੀ ਹੈ, ਠੀਕ ਹੈ।
ਹਾਂ ਹਾਂਜੀ,
ਲੈ ਚੱਲ। ਬਾਕੀ ਕੱਦ ਕਾਠ ਸੋਹਣਾ।
ਕੱਦ ਘਰ ਬਹੁਤ ਆ ਅਮਰਜੀਤ।
ਹਾਂ, ਬਾਕੀ ਜੇ ਨਸਲ ਦੀ ਗੱਲ ਕਰੀਏ ਤਾਂ ਦੋਸਤੋ ਮੋਹਰਾ ਨਸਲ ਦੇ ਵਿੱਚ ਆ, ਲੰਮੀ ਲੱਤ ਦੀ ਕੱਟੀ ਆ ਇਹ, ਸੋਹਣੇ ਢਾਂਚੇ ਦੀ ਹੈ ਤੇ ਸੋਹਣੇ ਪਿੰਡੇ ਦੀ ਹੈ।
ਹਾਂ, ਉੱਚੀ ਲੰਮੀ ਬਹੁਤ ਆ।
ਹਾਂ, ਬਰੀਕੀਆਂ ਦੇ ਵਿੱਚ ਚੰਗੀ ਆ ਦੋਸਤੋ, ਸਿੰਗ ਗੋਲਾਈ ਦੇ ਵਿੱਚ ਆ, ਮੂੰਹ ਦੀ ਲੰਬਾਈ ਬਹੁਤ ਆ ਤੇ ਧੌਣ ਧੂਣ ਕਾਫੀ ਲੰਬੀ ਆ ਇਸ ਕੱਟੀ ਦੀ।
ਹਾਂ ਜੀ, ਹਾਂ, ਬਹੁਤ ਲੰਬੀ ਹੈ।
ਥਣ ਦੋਸਤੋ ਦਿਖਾਤੇ ਆ ਤੁਹਾਨੂੰ, ਦੋ ਥਣ ਹੋਣਗੇ, ਓਰੀਜਨਲ ਥਣ ਹੋਣਗੇ, ਦੋਵਾਂ ਥਣਾਂ ਦੇ ਵਿੱਚ ਇੱਕ ਇੱਕ ਹੀ ਸਰਾਖ ਹੋਊਗਾ। ਬਾਕੀ ਇੱਕ ਵਾਰੀ ਪਹਿਲਾਂ ਦਿਖਾਤੇ ਤੇ ਦੂਜੀ ਵਾਰੀ ਤੁਹਾਨੂੰ ਫੇਰ ਦਿਖਾ ਦਿੰਦਾ। ਇਹ ਆ ਲਓ ਦੋਸਤੋ, ਥਣਾਂ ਦੀ ਕਰ ਲਓ ਤਸੱਲੀ, ਠੀਕ ਹੈ ਜੀ। ਇਹ ਤੁਹਾਨੂੰ ਚੌਥੇ ਨੰਬਰ ਵਾਲੀ ਦਿਖਾਈ ਆ ਜੀ ਕੱਟੀ, ਠੀਕ ਹੈ।
ਹਾਂ,
ਉਮਰੋਂ ਕਿੰਨੀ ਸੀਗੀ ਇਹ?
ਇਹ 14-15 ਮਹੀਨਿਆਂ ਦੀ ਹੈ ਬਾਈ।
14-15 ਮਹੀਨੇ ਉਮਰ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਹਾਂ, ਇਹ 13 ਮਹੀਨੇ ਦੀ ਬੱਚੀ ਹੈ ਜੀ।
ਅੱਛਾ, ਇਹ 13 ਮਹੀਨਿਆਂ ਦੀ ਹੈ।
ਹਾਂ, ਸਿੰਘ ਦਾ ਅਮਰਜੀਤ ਦੇਖ, ਜਮੇ ਨਿੱਕਾ ਨਿੱਕਾ ਕੋਲੋਂ ਮੁੜੀ ਜਾਂਦੀ, ਜਮੇ ਰੁਪਈਆ ਨੀ ਨਿਕਲਣਾ ਇਹਦਾ ਜਦੋਂ ਬਣ ਗਈ ਝੋਟੀ।
ਹਾਂ ਠੀਕ ਹੈ, ਤੋਰੀ ਇਹਨੂੰ ਵੀ ਮਾੜੀ ਜੀ। ਦੋਸਤੋ 6 ਦੇ 6 ਨਾਲ ਹੀ ਤੋਰਾਂਗੇ, ਠੀਕ ਹੈ ਜੀ। ਇਹ ਤੁਹਾਨੂੰ ਪੰਜਵੇਂ ਨੰਬਰ ਵਾਲੀ ਕੱਟੀ ਦਿਖਾ ਰਿਹਾ ਦੋਸਤੋ। ਉਮਰੋਂ ਕਿੰਨੀ ਹੋ ਗਈ?
ਉਮਰ 13 ਮਹੀਨਿਆਂ ਦੀ ਹੈ।
13 ਮਹੀਨਿਆਂ ਦੀ ਆ।
ਹਾਂ,
ਇਹਦੇ ਵੀ ਦੋਸਤੋ ਦੋ ਥਣ ਹੋਣਗੇ, ਥਣ ਤੁਹਾਨੂੰ ਪੂਰੀ ਤਸੱਲੀ ਕਰਾ ਦਿੰਨਾ। ਤੇ 13 ਮਹੀਨੇ, 13 ਮਹੀਨੇ ਉਮਰ ਹੈ।
13 ਬਸ ਐਵੇਂ 13। ਹਾਂ
ਬਾਕੀ ਮੂੰਹ ਮਾਂ ਦੀ ਬੜੀ ਸੋਹਣੀ ਹੈ ਤੇ ਰੰਗ ਇਹਨਾਂ ਤਿੰਨਾਂ ਕੱਟੀਆਂ ਦਾ ਐਨ ਬਿਲਕੁਲ ਬਲੈਕ ਹੋਊਗਾ, ਠੀਕ ਹੈ ਜੀ। ਇਹ ਆ ਲਓ ਦੋਸਤੋ ਤੋਰ ਤੂਰ ਬਾਕੀ ਚੈੱਕ ਕਰਾ ਰਿਹਾ ਤੁਹਾਨੂੰ ਮੈਂ। ਤੇ ਇਸ ਕੱਟੀ ਦੇ ਦੋਸਤੋ ਥਣ ਬੜੇ ਸੋਹਣੇ ਆ। ਇਹ ਆ ਲਓ ਦੋਸਤੋ ਦੇਖ ਲਓ ਜੀ ਥਣ, ਥਣ ਦਾ ਸਾਈਜ਼ ਦੇਖੋ ਤੇ ਗੈਪ ਗੂਪ ਬਿਲਕੁਲ ਬਰਾਬਰ ਦਾ, ਠੀਕ ਹੈ ਜੀ। ਇਹ ਫਿਰ ਤਿੰਨਾਂ ਦੀ ਇੱਕ ਇੱਕ ਹੀ ਸਰਾਖ ਹੋਊਗਾ ਨਾ ਇੱਕ ਇੱਕ ਥਣ ਦੇ ਵਿੱਚ?
ਹਾਂ ਹਾਂ ਵੀਰੇ, ਇੱਕ ਇੱਕ ਕੱਟੀਆਂ ਆਪਾਂ ਵੇਖ ਕੇ ਚੈੱਕ ਕਰਕੇ ਲਿਆਉਣੇ ਅਮਰਜੀਤ, ਤੈਨੂੰ ਪਤਾ ਹੀ ਆ।
ਹਾਂ
ਦੋ ਕੱਟੀਆਂ ਕਿੰਨੀਆਂ ਵੇਚਤੀਆਂ ਆਪਾਂ, ਵੀਡੀਓ ਆਪਣੀ ਪੈਂਦੀ ਆ।
ਠੀਕ ਹੈ।
ਦੋ ਲਾਏ ਤਾਂ ਬਸ ਤੈਨੂੰ ਪਤਾ ਹੀ ਆ।
ਅੱਛਾ, ਇਹ ਯਾਰ ਬਹੁਤ ਔਖੀਆਂ ਲੱਭਦੀਆਂ, ਇੱਕ ਅੱਧੀ ਕੱਟੀ ਬਹੁਤ ਔਖੀ ਹੋ ਜਾਂਦੀ ਲੱਭਣੀ ਕਈ ਵਾਰ ਤਾਂ।
ਹਾਂ ਜੀ, ਹਾਂ ਜੀ,
ਤੇ ਤਿੰਨੇ ਫਿਰ ਤਕੜਾ ਹੀ ਹੈ ਜਿਹੜੀਆਂ ਕੱਢ ਲਿਆਂਦੀਆਂ।
ਇਹ ਤਾਂ ਯਾਰ ਬਾਬਾ ਹੁਣ ਤੈਨੂੰ ਪਤਾ ਹੀ ਆ।
ਹਾਂ
ਇਹਦਾ ਤੈਨੂੰ ਪਤਾ ਹੀ ਜਦੋਂ ਹੁਣ ਕਦੇ ਮੰਗ ਵਾਲੀ ਯਾਰ ਬਾਈ।
ਹਾਂ ਹਾਂ ਹਾਂ
ਅਗਲੇ ਕਹਿੰਦੇ ਬਾਬਾ ਦੁੱਲ ਨਹੀਂ ਆਈ, ਦੁੱਲ ਨਹੀਂ ਆਈ।
ਹਾਂ, ਠੀਕ ਹੈ।
ਫਿਰ ਆਪਾਂ ਤਿੰਨ ਲਿਆ ਮੰਗਾਈਆਂ ਇੱਥੇ ਫਿਰ। ਕੱਟੀਆਂ ਤਾਂ ਆਪਣੇ ਕੋਲ ਹੋਰ ਆ ਜਾਣਗੀਆਂ ਪਰਸੋਂ ਨੂੰ ਵਾਧੂ।
ਅੱਛਾ ਅੱਛਾ, ਦੋਨੇ ਆਉਣਗੀਆਂ।
ਦੁੱਲ ਕੱਟੀਆਂ, ਹਾਂ। ਤੇ ਪਰ ਨਹੀਂ, ਹਾਂ, ਉਹ ਪਰਸੋਂ ਤੱਕ ਆਏ ਫਿਰ ਵੀਡੀਓ ਚ ਅਗਲੀ ਮਿਲ ਲੂ।
ਠੀਕ, ਹਾਂ ਹਾਂ ਠੀਕ ਹੈ।
ਅਗਲੀ ਵੀਡੀਓ ਤੁਹਾਨੂੰ ਫੇਰ ਦੁੱਲ ਮਿਲਣੀ ਹੈ।
ਅੱਛਾ ਅੱਛਾ, ਠੀਕ ਹੈ।
ਹਾਂ ਜੀ।
ਇਹ ਦੋਸਤੋ 6ਵੇਂ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾਉਣਾ। ਇਹ ਹੋਊਗੀ ਸਾਲ ਕੁ ਦੀ ਹੋਊਗੀ ਹਨਾ ਇਹ ਤਾਂ?
ਇਹ ਵੀ 10 11 ਮਹੀਨੇ ਸਾਲ ਦੇ ਘੇਰੇ ਚ ਮੰਨ ਲਓ ਤੁਸੀਂ।
ਹਾਂ, ਸਾਲ ਕੁ ਦਾ ਤਕਰੀਬਨ ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਹਾਂ, ਬੱਚੀ ਵੀ ਬਹੁਤ ਚੰਗੀ ਆ ਬੱਚੀ।
ਇਹ ਵੀ ਸੋਹਣੇ ਢਾਂਚੇ ਦੇ ਵਿੱਚ ਆ, ਮੂੰਹ ਮਾਂ ਦੀ ਸੋਹਣੀ ਹੈ, ਕੁਆਲਿਟੀ ਇਹਨਾਂ ਸਾਰੀਆਂ ਕੱਟੀਆਂ ਦੀ ਬੜੀ ਚੰਗੀ ਹੈ।
ਹਾਂ, ਕਾਲੀ ਸ਼ਾਹ ਕੱਟੀ ਆ।
ਹਾਂ, ਰੰਗ ਰੂੰਗ ਇਹਨਾਂ ਸਾਰੀਆਂ ਕੱਟੀਆਂ ਦੇ ਬੜੇ ਸੋਹਣੇ ਆ।
ਹਾਂ ਲੈ, ਹਾਂ
ਇਹ ਤੁਹਾਨੂੰ 6ਵੇਂ ਨੰਬਰ ਵਾਲੀ ਦਿਖਾਉਣਾ ਤੇ ਥਣ ਥੁਣ ਇਹਦੇ ਵੀ ਤੁਹਾਨੂੰ ਤਸੱਲੀ ਕਰਾ ਦਿੰਦਾ ਦੋਸਤੋ।
ਹਾਂ, ਇਹ ਤਾਂ ਕਮਾਲ ਦੀ ਬੱਚੀ ਆ।
ਰੇਟ ਇਹਨਾਂ ਸਾਰੀਆਂ ਕੱਟੀਆਂ ਦੀ ਦੋਸਤੋ ਫੋਨ ਦੇ ਉੱਤੇ ਤੈਅ ਕੀਤੇ ਜਾਣਗੇ। ਇਹ ਆਹ ਲਓ ਦੋਸਤੋ, ਥਣ ਚੈੱਕ ਕਰੋ ਜੀ। ਠੀਕ ਹੈ ਜੀ, ਦੋ ਥਣ ਹੋਣਗੇ ਜੀ ਤੇ ਸਾਰੀਆਂ ਦੇ ਇਹਨਾਂ ਦੇ ਤਿੰਨਾਂ ਕੱਟੀਆਂ ਦੇ।
ਹਾਂ ਤਾਂ ਬੇਰਾਗ ਨੇ ਝੋਲੀਆਂ ਝਾਲੀਆਂ ਤਾਂ ਕਰਮ ਵਾਲੀਆਂ ਨਾ ਹਨਾ ਬਾਈ ਅਮਰਜੀਤ ਲੈ ਸੀਲ ਸੂਲ ਅਮਰਜੀਤ ਬਹੁਤ ਲੈ, ਜਿਵੇਂ ਮਰਜ਼ੀ ਕਰੀ ਜਾਣ ਲੈ, ਐਡੀਆਂ ਵਿਚਾਰੀਆਂ ਕਰਮ ਵਾਲੀਆਂ ਬੱਚੀਆਂ, ਭਗਵਾਨ ਦੀ ਕਿਰਪਾ ਹੋ।
ਹਾਂ, ਬਾਕੀ ਸੀ। ਅੱਛਾ, ਠੀਕ ਹੈ, ਠੀਕ ਹੈ। ਅੱਛਾ, ਰੇਟ ਰੂਟ ਇਹਨਾਂ ਦੇ ਜਾਇਜ਼ ਹੀ ਹੋਣਗੇ?
ਰੇਟ ਦੀ ਵੀ ਜਾਇਜ਼ ਜਮਾ ਕਰਾਂਗੇ ਕਿਉਂਕਿ ਮੇਰੇ ਭਰਾਵਾਂ ਦੀ ਮੰਗ ਵਾਲੀ ਆ ਬਾਈ, ਕਹਿੰਦੇ ਦੁੱਲ ਨਹੀਂ ਬਾਬਾ ਆਈ, ਦੁੱਲ ਨਹੀਂ ਆਈ, ਤਾਂ ਫਿਰ ਤਿੰਨ ਦੁੱਲ ਇੱਥੇ ਲਿਆ ਨੇ।
ਹਾਂ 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 ਹਾਂ, ਠੀਕ ਹੈ।
ਹਾਂ ਜੀ,
ਦੋਸਤੋ ਰੇਟ ਇਹਨਾਂ ਦੇ ਜਾਇਜ਼ ਹੀ ਹੋਣਗੇ ਜੀ। 1 ਤੋਂ ਲੈ ਕੇ 6 ਨੰਬਰ ਤੱਕ ਤੁਹਾਨੂੰ ਸਾਰੇ ਜਾਨਵਰ ਇਹ ਤੋੜ ਕੇ ਦਿਖਾਤੇ ਆ। ਬਾਕੀ ਥਣ ਥੁਣ ਐਨ ਪੂਰੀ ਤਸੱਲੀ ਕਰਾਤੀ ਹੈ। ਫਿਰ ਵੀ ਜਿਹੜਾ ਨਗ ਤੁਹਾਨੂੰ ਇੱਥੇ ਆ ਕੇ ਜਚੂਗਾ, ਉਹਦੀ ਆ ਕੇ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਧੰਨਵਾਦ ਅਮਰਜੀਤ ਬਾਈ।